ਚੰਨਜੀ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਦ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਐ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਐ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਐ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ پیسے ਕਮਾਉਂਦਾ ਸੀਗਾ ਜੀ ਮੈਂ ਕਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ ਨਾ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਭਾਜਪਾ ਨੂੰ ਗਾਣਾ ਕੱਢੀ ਜਾਂਦੇ ਹੁਣ ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਵੀ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹਨਾਂ ਦਾ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ ਚ ਪਰੋਸ ਕੇ ਭਾਜਪਨ ਦਿੱਤਾ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮਾ ਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਭਾਜਪਾ ਜਿੱਤ ਜੇ ਪਰ ਉੱਥੇ ਆਮਾ ਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਨਤ ਜਬਤ ਹੋ ਗਈ ਨਾਲ ਕਿੰਨੀ ਮੈਗੀਟਿਕ ਟਿਕਟਸ ਸੀ ਦਿਓਰ ਤੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜ ਬੈਂਕ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਏ ਸੀ ਜਦੋਂ ਰਾਜ ਬੈਂਕ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ। ਇਹ ਨੌਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ। ਗਿੱਦੜ ਵਾਏ ਤੋਂ ਹਾਰ ਗਈ ਕਾਂਗਰਸ। ਪ੍ਰਧਾਨ ਸਭਾ ਦੀ ਕਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਕ ਘਰ ਤੋਂ ਪਹਿਲਾ ਵਾਲੇ ਚੌਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਧਿਗਰ ਲਈਾਰਗੀ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਹੈ ਇਹ ਐਨੇ ਸਾਲ ਰਿਹਾ ਹੈ ਰੰਦਾ ਹਵਾ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਹੈ ਕਰੋ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕਹਿੰਦੇ ਨਾ ਤੈ ਨਹੀਂ ਹੋ ਹੋ ਹੋਰ ਨਾ ਹੋ ਗਈ ਗੱਲ ਡਰਾਉ ਉਹਦਾ ਨਿਕਲਿਆ ਸੁ ਪੌਣੇ 2 ਕਿਲੋਮੀਟਰ ਤੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ ਉਹਨਾਂ ਦੀ ਘਰ ਵਾਲੀ ਹਾਰ ਗਈ ਤੇ ਉਹ ਬਣਾਣ ਕਿਉਂ ਚੱਬੇ ਵਾਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਜੱਲਾ ਬਰਨਾਲਾ ਜਿੱਤਨੇ ਤੇ ਪਰ ਬਨਾਲੇ ਨਹੀਂ ਤਾਂ ਕਹਵਾਇ ਜੀ ਮੈਂ ਮੇਰਾ ਹਲਕਾ ਯੂ ਸੰਗਰੂਰ ਵਿਧਾਨ ਸਭਾ ਲੋਕ ਸਭਾ ਜਿੱਥੇ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ ਜਿੱਥੇ ਹਾਰ ਗਏ ਉੱਥੇ ਰੌਂਡ ਪੈ ਗਈ ਕਮਾਲ ਹੈ ਯਾਰ ਬਾਈ ਬਸ ਹੁਣ ਪੁੱਛੀਏ ਕਿਹੋ ਜਿਹਾ ਮਟੀਰੀਅਲ ਆ ਗਿਆ ਹਾਂ ਲੋਕਾਂ ਜੀ ਨੁਕਸ ਕੱਢੀ ਜਾਂਦੇ ਆ ਬਸ ਉਹ ਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਲੋਕ ਗਦਾਰ ਨਿਕਲੇ ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ ਸਤਾਰਾਂ ਨੂੰ ਰਿਜ਼ਲਟ ਆਜੂ ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ ਨਾ ਇਹ ਕਹਿੰਦੇ ਨਾ ਨਾ ਜੀ ਉਹ ਤੱਕੇ ਨਾਲ ਜੁੱਤੇ ਨੇ ਤੱਕੇ ਨਾਲ ਜੁੱਤੇ ਨੇ ਐ ਹੁਣ ਜਾ ਕਰਾਂ ਤੱਕੇ ਨਾਲ ਬੂਟਾ ਪੋਲਾਂਗੇ। ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਲੱਭਿਓ ਇਲੈਕਸ਼ਨ ਨਹੀਂ ਲੜੇ ਸੀਗੇ। ਗਿੱਦੜ ਬਾਹ ਡੇਰਾ ਬਾਨਾਨਕ ਚੱਬੇਵਾਲ ਤੇ ਹੋਰ ਇੱਕ ਮਲੇਲ ਬਰਨਾਲਾ ਚਾਰਾਂ ਤੋਂ ਅਕਾਲੀ ਦਲ ਲੜਿਆ ਨਹੀਂ। ਤਰੰਤ ਤਨ ਤੋਂ ਦੋ ਤਿੰਨ ਰਾਉਂਡ ਲੀਡ ਆ ਗਈ ਕਹਿੰਦੇ ਆਗੇ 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 ਦੋ ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆਗੇ ਇਕੱਲੀ ਦਾ ਆ ਗਿਆ ਵਾਪਸ ਉਹ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਕਹਿੰਦੇ ਆਗੇ ਬਸ ਨਾਲੇ ਇਹ ਵੀ ਸਾਡੇ ਡਾਇਨਾਸੌਰ ਵੀ ਆ ਗਿਆ ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਾਂ ਤੇ ਕੀ ਕਰਾਂ ਮੈਂ ਇਹਨਾਂ ਨੇ ਲੋਕਾਂ ਨਾਲ ਧੋਖਾ ਹੀ ਇੰਨੇ ਕੀਤੇ ਨੇ ਜੀ ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ ਬੜਾ ਚਿਰ ਨੇ ਰਾਜ ਕੀਤਾ ਹੈ ਬੜਾ ਚਿਰ ਰਾਜ ਕੀਤਾ ਇਹਨਾਂ ਨੂੰ ਐ ਲੱਗਦਾ ਸੀ 5 ਸਾਲ ਤੇਰੇ 5 ਸਾਲ ਮੇਰੇ ਹੋਰ ਕੋਈ ਹੁਣ ਜਦੋਂ ਆ ਗਏ ਆਮਕਰਾਂ ਦੇ 3 ਪੁੱਤ ਹੁਣ ਕਹਿੰਦੇ ਨਾ ਜੀ ਉਹਦਾ ਬਸ ਖੇਤਰੀ ਪਾਰਟੀ ਆਊਗੀ ਕੱਲ ਮੈਨੂੰ ਕਿਸੇ ਦਾ ਫੋਨ ਆਇਆ ਕਹਿੰਦਾ ਭਾਈ ਮੈਂ ਕਿਵੇਂ ਆ ਤੁਹਾਡੇ ਦਰਹਾਲ ਅਕਾਲੀ ਦਲ ਦਾ ਮਾਲ ਵਿੱਚ ਹੋਏ ਕਹਿੰਦਾ ਅਕਾਲੀ ਦਲ ਨੂੰ ਤਾਂ ਇਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ ਮੈਂ ਕੀ ਮਤਲਬ ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ ਕਹਿੰਦਾ ਹਰੇਕ ਕੋਲੇ ਹੁੰਦਾ ਸੀ ਹੁਣ ਕਹਿੰਦਾ ਕਿਸੇ ਕੋਲੇ ਨਹੀਂ ਗਾ ਉਹ ਆ ਹਾਲਤ ਹੋ ਗਈ ਇਹਨਾਂ ਦੀ ਹੁਣ ਇਹ ਮੈਂ ਕੀ ਕੀਤੀ ਹੈ ਜੀ ਆਪਣੀਆਂ ਕਰਤੂਤਾ ਨਾ ਕੀਤੀ ਹੈ ਜੀ ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ ਉਹ ਉਹ ਨੂੰ ਗਾਣਾ ਕੱਢੀ ਜਾਂਦਾ ਉਹ ਨੂੰ ਗਾਣਾ ਕੱਢੀ ਜਾਂਦਾ ਭਾਜਪਾ ਕੈਪਟਨ ਬ੍ਰਿੰਦਰ ਭਾਜਪਾ ਨੂੰ ਕਹਾਂ ਗੱਡੀਆਂ ਦਾ ਕੋਈ ਕਹਿੰਦਾ ਇਹਨਾਂ ਨਾਲ ਲੜ ਕੇ ਲੜਾਂਗੇ ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਨਾਮੀ ਹੋਊਗੀ ਐ ਕਰਦਾ ਆ ਉਹ ਭਾਜਪਾ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ ਅਜੇ ਤੱਕ 117 ਤੇ ਲੜਾਂਗੇ ਕਾਂਗਰਸ ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਹੀ ਪਏ ਹੋਏ ਨੇ ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ ਤੇ ਪੰਜਾਬ ਵਾਸਤੇ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ ਬਾਕੀ ਰਹਿ ਗਏ ਕਰਦੇ ਗੱਲ 350 ਕਰੋੜ ਦੇ ਅਟੈਚੀ ਨਾਲ 2021 ਚ ਚੰਨੀ ਕਰਕੇ ਮਸਲਾ ਹੱਲ ਸੁਚੰਨੀ ਸਾਹਿਬ ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਓਛਾ ਪਾ ਲਈ ਬਲਟ ਪੇਪਰ ਛਪਾ ਲਈ ਆਇਆ ਕਰਨਗੇ ਹੋਣਾ ਕਰਨਗੇ ਇਹ ਅਸਲ ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਈ ਤੇ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ ਆ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ ਇਹਨਾਂ ਨੂੰ ਕਹ ਦੋ ਕਿ ਬੈਲਟ ਪੇਪਰ ਛਪਾ ਲਈ ਤੇ 2433 ਅਸੀਂ ਬਾਈਕਾਟ ਕਰਾਂ ਕਰੋ ਬਾਈਕਾਟ ਨਾਲੇ ਲੜੀ ਵੀ ਜਾਂਦੇ ਆ ਵੀ ਜੋ ਜਿੱਤ ਕੋ ਠੀਕ ਹੈ ਦੇਖ ਲੈਣੇ